ਹਾਂਜੀ ਤਾਂਤੀ ਜੀ, ਨਮਸਤੇ ਬਾਬਾ। ਕੌਣ ਆਇਆ ਹੈ ਜੀ? समधी है आपका, बेटी के ससुर है आपकी। हाँ, रोना नहीं है। ਹੱਥ ਦੇਖੋ ਤੁਸੀਂ ਕਿਵੇਂ ਟਾਇਲਟ ਨਾਲ ਲਿਬੜੇ ਹੋਏ ਨੇ। ਉਹਨਾਂ ਹੱਥਾਂ ਨਾਲ ਹੀ ਮਲ ਮੂਤਰ ਹੱਥਾਂ ਨੂੰ ਲੱਗੀ ਜਾਂਦਾ, ਉਹਨਾਂ ਹੱਥਾਂ ਨਾਲ ਹੀ ਕੋਈ ਮਾੜਾ ਮੋਟਾ ਚਾਹ ਬ੍ਰੈਡ ਦੇ ਦਿੰਦਾ, ਖਾ ਲੈਂਦਾ ਵਿਚਾਰਾ। घर जाओगे? किसके पास जाओगे? बेटी के पास? सीता के पास? हाँ, सीता के पास जाओगे, है ना?
हाँ हाँ।
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਭੋਲਾ ਦਾਸ ਸਨ ਆਫ ਰਾਮਦਾਸ ਜੀ ਬਿਹਾਰ ਤੋਂ ਪਹੁੰਚਿਆ, ਬੇਗੂਸਰਾਏ ਜ਼ਿਲ੍ਹੇ ਤੋਂ, ਆਪਣੇ ਸੰਬੰਧੀ ਨੂੰ ਆਪਣੇ ਸੰਬੰਧੀ ਨੂੰ ਲੈਣ, ਆਪਣੀ ਬੇਟੀ ਦੇ ਬਾਪ ਨੂੰ ਲੈਣ, ਬੇਟੀ ਦਾ ਸਸੁਰ ਆ।
बेगूसराय जी।
ਹਾਲਾਂਕਿ ਜਿਹੜਾ ਸਾਡੇ ਕੋਲੇ ਬਾਪੂ ਆ ਨਾ ਕਪਿਲ ਦੇਵ ਤੰਤੀ, ਬੜੀ ਮਾੜੀ ਹਾਲਤ ਦੇ ਵਿੱਚ ਵਿਸ਼ਵਕਰਮਾ ਚੌਂਕ ਲੁਧਿਆਣੇ ਤੋਂ ਮਿਲਿਆ ਸੀ ਬਾਪੂ। ਪਿਛਲੇ ਦੋ ਸਾਲਾਂ ਤੋਂ ਉੱਥੇ ਚੌਂਕ 'ਚ ਹੀ ਰਹਿੰਦਾ ਸੀ ਬਾਪੂ। ਹੁਣ ਪਿਛਲੇ ਕੁਝ ਸਮੇਂ ਤੋਂ ਬਾਪੂ ਚੱਲਣ ਫਿਰਨ ਤੋਂ ਸਮਰੱਥ ਹੋ ਗਿਆ ਸੀ, ਲੱਤਾਂ ਦੇ ਉੱਤੇ ਭਾਰ ਨਹੀਂ ਸੀ ਪੈਂਦਾ, ਐਕਸੀਡੈਂਟ ਹੋ ਗਿਆ ਸੀਗਾ, ਲੱਤ ਤੇ ਸੱਟ ਲੱਗ ਗਈ ਸੀ ਤੇ ਬਾਪੂ ਜੀ ਦੀ ਹਾਲਤ ਬਹੁਤ ਮਾੜੀ ਸੀ। ਤੇ ਮਾਰਕੀਟ ਵਾਲੇ ਵੀਰ ਬਾਪੂ ਜੀ ਨੂੰ, ਬਲਵਿੰਦਰ ਸਿੰਘ ਹੁਣੀ, ਜਗਨਨਾਥ ਸਨ ਆਫ ਜਗਨਨਾਥ ਵੀਰ ਹੁਣੀ ਸਾਡੇ ਕੋਲ ਲੈ ਕੇ ਆਏ ਸੀ ਚੱਕ ਕੇ ਬਾਪੂ ਜੀ ਨੂੰ ਆਟੋ ਦੇ ਵਿੱਚ ਪਾ ਕੇ। ਹੱਥ ਦੇਖੋ ਕਿਵੇਂ ਲੱਥ-ਪੱਥ ਸੀ ਗੰਦ ਨਾਲ, ਮਲ ਮੂਤਰ ਦੇ ਨਾਲ ਲਿਬੜੇ ਹੋਏ, ਉਵੇਂ ਹੀ ਗੰਦ ਮੰਦ ਨਾਲ ਲਿਬੜੇ ਹੱਥਾਂ ਨਾਲ ਕੋਈ ਰੋਟੀ ਪਾਣੀ ਦੇ ਦਿੰਦਾ ਸੀ ਤੇ ਖਾ ਲੈਂਦੇ ਸੀ। ਜਦੋਂ ਸਾਡੇ ਕੋਲੇ ਆਏ ਸੀ ਐਂ ਲੱਗਦਾ ਸੀ, ਇੰਜ ਜਾਪਦਾ ਸੀ ਵੀ ਇਹ ਥੋੜੇ ਸਮੇਂ ਦੇ ਹੀ ਮਹਿਮਾਨ ਆ, ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ।
ना कोई
ਪਰਮਾਤਮਾ ਨੇ ਕਿਰਪਾ ਕੀਤੀ, ਅੱਜ ਤੁਸੀਂ ਦੇਖਦੇ ਹੋ ਸਾਹਮਣੇ ਕਪਿਲ ਦੇਵ ਤਾਂਤੀ ਜੀ ਵਾਕਰ ਦੇ ਨਾਲ ਤੁਰ ਕੇ ਇੱਥੇ ਆ ਰਹੇ ਨੇ ਤੇ ਅੱਜ ਉਹਨਾਂ ਦੇ ਸੰਬੰਧੀ ਉਹਨਾਂ ਨੂੰ ਲੈਣ ਆਏ ਨੇ ਜਿਹੜੇ, ਉਹਨਾਂ ਦਾ ਵੀ ਧੰਨਵਾਦ ਆ ਭੋਲਾ ਦਾਸ ਜੀ ਦਾ। ਇਹ ਵੀ ਕਲਾਕਾਰ ਨੇ, ਆਪਣੇ ਆਪ ਦੇ ਵਿੱਚ ਬੜਾ ਵਧੀਆ ਕੰਮ ਕਰਦੇ ਨੇ। ਹਾਂਜੀ ਤਾਂਤੀ ਜੀ, ਨਮਸਤੇ ਬਾਬਾ। ਕੌਣ ਆਇਆ ਹੈ ਜੀ? समधी है आपका, बेटी के ससुर है आपकी। हाँ, रोना नहीं है, रोना नहीं है आपने। ਕੁਰਸੀ ਦਿਓ ਪਿੱਛੇ। ਜਿਹੜਾ ਵੀਰਾ ਉਹਨੂੰ ਨਾਲ ਲੈ ਕੇ ਆਇਆ ਗੁਰਪ੍ਰੀਤ ਸਾਡਾ, ਉਹ ਵੀ ਕਿਸੇ ਟਾਈਮ ਪੇਸ਼ੈਂਟ ਸੀ, ਇਸੇ ਹਾਲਾਤ 'ਚ ਲੈ ਕੇ ਆਏ ਸੀ ਵੀਰੇ ਨੂੰ। ਅੱਜ ਉਹ ਵੀਰਾ ਸੇਵਾ ਕਰ ਰਿਹਾ ਸਾਡੇ ਨਾਲ, ਹਨਾ। ਤੇ ਕਪਿਲ ਦੇਵ ਤੰਤੀ ਬਾਬਾ ਪਰਦੇਸੀ ਬੰਦਾ ਵਿਚਾਰਾ, ਹਨਾ, ਇੱਥੇ ਪੰਜਾਬ 'ਚ ਦਿਹਾੜੀ ਮਜ਼ਦੂਰੀ ਕਰਦਾ ਸੀ। ਇੱਥੇ ਕਰਦਾ ਕਰਦਾ ਦਿਹਾੜੀ ਮਜ਼ਦੂਰੀ ਬਿਮਾਰ ਹੋ ਗਿਆ, ਇੱਥੇ ਹੀ ਜੋਗਾ ਰਹਿ ਗਿਆ। ਬੇਟੇ ਅੱਜ ਵੀ ਨਹੀਂ ਆਏ ਲੈਣ। ਇੱਕ ਬੇਟਾ ਕਿੰਨਰ ਆ ਬਾਪੂ ਦਾ ਤੇ ਦੋ ਬੇਟੇ ਦੂਜੇ ਜਿਹੜੇ ਹੈਗੇ ਨੇ ਉਹ ਆਪਦਾ ਮਸਤ ਨੇ ਆਪਣੀ ਜ਼ਿੰਦਗੀ 'ਚ। ਹੁਣ ਵੀ ਉਹਨਾਂ ਤੱਕ ਜਦੋਂ ਸਾਡੇ ਅਸ਼ਵਨੀ ਬਾਈ ਜੀ ਆ, ਸਾਡੀ ਟੀਮ ਦੇ ਮੈਂਬਰ, ਉਹਨਾਂ ਨੇ ਜਦੋਂ ਬਾਪੂ ਜੀ ਨੇ ਐਡਰੈਸ ਦੱਸਿਆ ਆਪਣਾ, ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਐਡਰੈਸ ਲੱਭਣ ਦੀ। ਹੌਲੀ ਹੌਲੀ ਪੁਲਿਸ ਨਾਲ ਸੰਪਰਕ ਕੀਤਾ, ਬੇਗੂਸਰਾਏ ਜ਼ਿਲ੍ਹੇ ਦੇ ਵਿੱਚ ਪਿੰਡ ਲੱਭਿਆ, ਫਿਰ ਉੱਥੇ ਥਾਣੇ ਗੱਲ ਕੀਤੀ, ਤਾਂ ਫਿਰ ਇਹਨਾਂ ਦੇ ਬੇਟਿਆਂ ਤੱਕ ਗੱਲ ਕੀਤੀ, ਬੇਟਿਆਂ ਨੇ ਇਨਕਾਰੀ ਕਰਤੀ ਲੈ ਕੇ ਮਿਲਣ ਤੋਂ ਜਾਂ ਆਉਣ ਤੋਂ। ਇੱਕ ਬੇਟਾ ਕਿੰਨਰ ਆ, ਉਹ ਕਿੰਨਰ ਜਿਹੜੇ ਖੁਸਰੇ ਹੁੰਦੇ ਆ ਉਹਨਾਂ ਦੇ ਨਾਲ ਹੀ ਰਹਿੰਦਾ ਉਹ, ਤੇ ਦੋ ਬੇਟੇ ਆ ਜਿਹੜੇ ਉਹ ਆਪਣੀ ਜ਼ਿੰਦਗੀ 'ਚ ਉਹ ਕਹਿੰਦੇ ਅਸੀਂ ਸਾਡੇ ਕੋਲ ਸਮਾਂ ਨਹੀਂ। ਫਿਰ ਬੇਟੀ ਨਾਲ ਗੱਲ ਹੋਈ, ਧੰਨਵਾਦ ਆ ਬੇਟੀ ਦਾ। ਆਪਕੀ ਕਿਆ ਨਾਮ ਹੈ ਇਨਕੀ ਬੇਟੀ ਕਾ?
इसकी नहीं, सीता नाम है।
ਸੀਤਾ ਨਾਮ। ਤੇ ਉਹ ਭੈਣ ਦਾ ਬਹੁਤ ਸ਼ੁਕਰੀਆ, ਉਹਨੇ ਫਿਰ ਆਪਣੇ ਸਸੁਰ ਨੂੰ ਭੇਜਿਆ ਅੱਜ ਇੱਥੇ ਵੀ ਤੁਸੀਂ ਜਾ ਕੇ ਲੈ ਕੇ ਆਓ। ਉਹ ਵੀ ਗਰੀਬ ਆ, ਪੂਅਰ ਪਰਿਵਾਰ ਦੇ ਵਿੱਚ ਵਿਆਹੀ ਹੋਈ ਹੈ ਵਿਚਾਰੀ, ਪਰ ਫਿਰ ਵੀ ਇਹਨਾਂ ਦਾ ਧੰਨਵਾਦ ਆ ਭੋਲਾ ਦਾਸ ਜੀ ਦਾ, ਜਿਹੜੇ ਇਹਨਾਂ ਨੇ ਆਪਣੇ ਕਹਿ ਦਈਏ ਕੁੜਮ ਨੂੰ ਇੱਥੇ ਲੈਣ ਲਈ ਪਹੁੰਚੇ ਨੇ ਇਹ, ਹਨਾ। ਅੱਜ ਕਪਿਲ ਦੇਵ ਤੰਤੀ ਆਪਣੇ ਪਿੰਡ, ਆਪਣੇ ਘਰ, ਆਪਣੇ ਬੇਟੀ ਦੇ ਕੋਲੇ ਜਾ ਰਿਹਾ ਵਾਪਸ। ਤੇ ਉਸ ਟਾਈਮ ਇਹਨਾਂ ਦੇ ਕੋਲੋਂ ਇਹ ਪੈਸੇ ਮਿਲੇ ਸੀਗੇ ਨੱਬੇ ਰੁਪਏ, ਕਪਿਲ ਦੇਵ ਤੰਤੀ ਜੀ ਦੇ ਕੋਲੋਂ ਇੱਕ ਸੌ ਨੱਬੇ ਰੁਪਏ, ਤੇ ਉਹ ਵੀ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਇਹੀ ਸਮਾਨ ਇਹਨਾਂ ਦੇ ਕੋਲੋਂ ਉਸ ਟਾਈਮ ਮਿਲਿਆ ਸੀ। ਜੇ ਇਨਕਾ ਜੋ ਜਮਾ ਪੂੰਜੀ ਥਾ ਜਿਤਨਾ ਹੈ ਨਾ, ਆਪ ਰੱਖੀਏ ਇਨਕਾ।
Thank you sir, thank you,
ਤੋ ਧੰਨਵਾਦ ਅਸ਼ਵਨੀ ਬਾਈ ਜੀ ਦਾ, ਜਿਨ੍ਹਾਂ ਨੇ ਇਹਨਾਂ ਦਾ ਘਰ ਲੱਭਣ ਦੇ ਵਿੱਚ ਹੈਲਪ ਕੀਤੀ। ਉਹਨਾਂ ਪੁਲਿਸ ਮੁਲਾਜ਼ਮਾਂ ਦਾ ਧੰਨਵਾਦ ਜਿਨ੍ਹਾਂ ਨੇ ਉੱਥੇ, ਕਿਉਂਕਿ ਇੱਕ ਬੜਾ ਐਫਰਟ ਹੁੰਦਾ ਵੱਡਾ ਜਦੋਂ ਆਪਾਂ ਕਿਸੇ ਦਾ ਘਰ ਲੱਭਦੇ ਹਾਂ ਸੋਸ਼ਲ ਮੀਡੀਆ ਦੇ ਜ਼ਰੀਏ। ਬਾਪੂ ਜੀ ਨੇ ਆਪਣਾ ਐਡਰੈਸ ਦੱਸਤਾ, ਪਿੰਡ ਦਾ ਨਾਮ ਦੱਸਤਾ, ਅਸੀਂ ਉਸ ਜ਼ਿਲ੍ਹੇ ਦਾ, ਸਿਟੀ ਦਾ, ਥਾਣੇ ਦਾ ਨੰਬਰ ਲੈਂਦੇ ਹਾਂ, ਥਾਣੇ ਸੰਪਰਕ ਕਰਦੇ ਹਾਂ, ਜਾਂ ਆਸ-ਪਾਸ ਦੀਆਂ ਦੁਕਾਨਾਂ ਦੇ ਨੰਬਰ ਚੱਕ ਲੈਂਦੇ ਹਾਂ ਗੂਗਲ ਤੋਂ, ਉਹ ਦੁਕਾਨਾਂ ਵਾਲਿਆਂ ਨਾਲ ਗੱਲ ਕਰਦੇ ਹਾਂ। ਤਾਂ ਫਿਰ ਉਹ ਦੁਕਾਨਾਂ ਵਾਲਿਆਂ ਤੋਂ ਹੌਲੀ-ਹੌਲੀ ਪੁੱਛ ਕੇ ਪਤਾ ਲੱਗਦਾ ਵੀ ਇਹ ਬੰਦਾ ਕੌਣ ਆ, ਸਾਡੇ ਮਹੱਲੇ ਦਾ ਹੈਗਾ ਜਾਂ ਨਹੀਂ। ਕਈ ਬੰਦੇ ਤਾਂ ਸਾਨੂੰ ਬਿਨਾਂ ਮੰਨ ਲਓ ਜਾਣ ਬੁੱਝੀ ਬੁੱਝ ਕੇ ਦੱਸਦੇ ਨਹੀਂਗੇ ਵੀ ਸਾਨੂੰ ਐਵੇਂ ਸਵਾਲ ਪੁੱਛਣਗੇ ਹੋਰ ਗੱਲਾਂ। ਫਿਰ ਉਹਨਾਂ ਚੋਂ ਕੋਈ ਇੱਕ ਬੰਦਾ ਚੰਗਾ ਹੁੰਦਾ ਜਿਹੜਾ ਉਹ ਸਾਨੂੰ ਉਸ ਬੰਦੇ ਬਾਰੇ ਜਾਣਕਾਰੀ ਦਿੰਦਾ, ਤਾਂ ਫਿਰ ਅਸੀਂ ਉਸ ਬੰਦੇ ਨੂੰ ਜਾ ਕੇ ਉੱਥੋਂ ਪੁੱਛ ਕੇ ਥਾਣੇ ਪੁਲਿਸ ਨੂੰ ਨਾਲ ਲੈ ਕੇ ਉਹਦੇ ਘਰ ਤੱਕ ਅਪਰੋਚ ਕਰਦੇ ਹਾਂ। ਫਿਰ ਮੂਹਰੋਂ ਘਰ ਦੇ ਵੀ ਜਵਾਬ ਦੇ ਦਿੰਦੇ ਨੇ ਵੀ ਅਸੀਂ ਨਹੀਂ ਲੈ ਕੇ ਜਾਣਾ। ਫਿਰ ਅੱਗੇ ਦੀ ਅੱਗੇ ਉਹਨਾਂ ਦੇ ਬੇਟੀ ਨਾਲ, ਬੇਟੇ ਨਾਲ ਸੰਪਰਕ ਕਰਦਿਆਂ ਕਰਦਿਆਂ ਤੇ ਹੁਣ ਅੱਜ ਇਹ ਇੱਥੇ ਪਹੁੰਚਿਆ। ਇੱਕ ਵੱਡਾ ਐਫਰਟ ਹੁੰਦਾ ਜਿਹਦੇ ਨਾਲ ਕੋਈ ਆਪਣੇ ਘਰ ਪਹੁੰਚਦਾ। ਹੁਣ ਤੱਕ ਪੰਜ ਹਜ਼ਾਰ ਤੋਂ ਵੱਧ ਮੈਂਬਰ ਘਰਾਂ 'ਚ ਜਾ ਚੁੱਕੇ ਨੇ। ਸਾਡੇ ਕਰੀਬ ਅੱਠ ਸੌ ਮੈਂਬਰਾਂ ਦਾ ਪਰਿਵਾਰ ਆ supneya da ghar ਵਿੱਚ। ਤੇ ਇਹ ਉਹ ਲੋਕ ਨੇ ਜਿਨ੍ਹਾਂ ਦੇ ਜਾਂ ਤਾਂ ਘਰ ਲੱਭੇ ਨਹੀਂ, ਜਾਂ ਜਿਨ੍ਹਾਂ ਦੇ ਘਰ ਲੱਭ ਗਏ ਆ ਉਹ ਲੈ ਕੇ ਨਹੀਂ ਜਾਂਦਾ, ਕੋਈ ਆਉਂਦਾ ਨਹੀਂ। ਤੇ ਜਾਂ ਕਈਆਂ ਨੂੰ ਇਹ ਨੇ ਸੌ ਦੇ ਕਰੀਬ ਇਦਾਂ ਦੇ ਮੈਂਬਰ ਨੇ ਜਿਨ੍ਹਾਂ ਦਾ ਪਤਾ ਹੀ ਨਹੀਂ ਉਹ ਕੌਣ ਨੇ, ਉਹ ਦੱਸਣ ਦੇ ਯੋਗ ਹੀ ਨਹੀਂ ਹੈਗੇ। ਤੇ ਬਾਕੀ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਜ਼ਮਾਨਾ, ਘਰ ਲੱਭਣਾ ਕੋਈ ਔਖਾ ਨਹੀਂ, ਲੱਭ ਜਾਂਦਾ ਵਾ, ਪਰ ਕਈ ਵਾਰੀ ਮੂਹਰਿਓਂ ਕੋਈ ਐਫਰਟ ਹੀ ਨਹੀਂ ਕਰਦਾ, ਕੋਈ ਲੈਣ ਹੀ ਨਹੀਂ ਆਉਂਦਾ। ਪਰ ਧੰਨਵਾਦ ਆ ਜੀ ਭੋਲਾ ਦਾਸ ਜੀ ਦਾ, ਜਿਨ੍ਹਾਂ ਨੇ ਆ ਕੇ ਅੱਜ ਆਪਣੇ ਇਸ ਜ਼ਿੰਮੇਵਾਰੀ ਨੂੰ ਆਪਣੇ ਇਸ ਪਰਿਵਾਰ ਦੇ ਮੈਂਬਰ ਨੂੰ ਲੈਣ ਲਈ ਪਹੁੰਚੇ ਨੇ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ। ਬਹੁਤ ਬਹੁਤ ਧੰਨਵਾਦ ਭੋਲੇ ਜੀ, ਬਹੁਤ ਬਹੁਤ ਧੰਨਵਾਦ।
बहुत धन्यवाद सर, बहुत सर, शुक्रिया सर।
ਹਾਂਜੀ ਕਪਿਲ ਦੇਵ ਜੀ, ਹਾਂਜੀ, रोना नहीं है बाबा, रोना नहीं है।
लाइन पर रहो, मैं कपिल आपके पिताजी के पास हूँ, सारा बायोडाटा एकदम ले रहा हूँ, तनिक बात नहीं।
घर जाओगे, घर जाओगे ना, तुम्हारी बेटी ने बुलाया है तेरे घर जाना है ना, हाँ, ये लेने आए हैं आपको। घर जाओगे?
हाँ।
किसके पास जाओगे? बेटी के पास?
हाँ, जब जो बुलाया उसे पा जाएंगे।
सीता के पास? हाँ, सीता के पास जाओगे, है ना?
हाँ।
ਠੀਕ ਹੈ ਬਾਬਾ, ਠੀਕ।
Thank you sir.
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਜਿਹੜੇ ਇੱਥੇ ਸਾਡੇ ਭਰਾ ਖੜੇ ਨੇ ਚਾਰੇ ਪਾਸੇ। ਇਹ ਸਾਡੇ ਸਾਰੇ ਉਹ ਵੀਰ ਭਰਾ ਨੇ ਜਿਨ੍ਹਾਂ ਦੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਤੇ ਇਹਨਾਂ ਦੀਆਂ ਸਾਰਿਆਂ ਦੀਆਂ ਦਿੱਤੀਆਂ ਹੋਈਆਂ ਉਹ ਜ਼ਰੂਰਤ ਵਾਲੀਆਂ ਸਾਰੀਆਂ ਚੀਜ਼ਾਂ, ਚਾਹੇ ਉਹ ਰਾਸ਼ਨ, ਕੱਪੜੇ, ਦਵਾਈਆਂ, ਬਿਲਡਿੰਗ ਦੇ ਮਟੀਰੀਅਲ ਆ, ਜਿਨ੍ਹਾਂ ਦੇ ਸਦਕਾ ਅਸੀਂ ਇਹ ਸਾਰੇ ਮੈਂਬਰਾਂ ਨੂੰ ਰੱਖ ਪਾਉਂਦੇ। ਨਹੀਂ ਸਾਡੀ ਕੀ ਔਕਾਤ ਵੀ ਕਿਸੇ ਇੱਕ ਬਜ਼ੁਰਗ ਨੂੰ ਵੀ ਅਸੀਂ ਸੜਕ ਤੋਂ ਚੱਕ ਕੇ ਲਿਆ ਕੇ ਆਪਦੇ ਘਰੇ ਲੈ ਆਈਏ ਤੇ ਅਸੀਂ ਉਹਦਾ ਇਲਾਜ ਕਰਾਈਏ, ਉਹਨੂੰ ਠੀਕ ਕਰਕੇ ਉਹਦੇ ਘਰੇ ਭੇਜੀਏ। ਇਹ ਸਾਡੀ ਕੋਈ ਹੈ- ਹੈਸੀਅਤ ਨਹੀਂ। ਕਰਨ ਕਰਾਉਣ ਵਾਲਾ ਤਾਂ ਉੱਪਰ ਵਾਲਾ ਬੈਠਾ। ਇੰਨੇ ਲੋਕਾਂ ਨੂੰ ਪ੍ਰਸ਼ਾਦਾ ਪਾਣੀ, ਇੰਨੇ ਲੋਕਾਂ ਨੂੰ ਦਵਾਈ ਦਾਰੂ, ਇੰਨੇ ਲੋਕਾਂ ਨੂੰ ਛੱਤ, ਲੀੜਾ ਕੱਪੜਾ ਸਭ ਉਹੀ ਦਿੰਦਾ। ਤੇ ਅੱਜ ਕਪਿਲ ਦੇਵ ਤਾਂਤੀ ਇਹਨਾਂ ਭਿੱਜੀਆਂ ਅੱਖਾਂ ਦੇ ਨਾਲ ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਵਾਪਸ ਜਾ ਰਹੇ। Waheguru ਜੀ ਕਾ ਖਾਲਸਾ, waheguru ਜੀ ਕੀ।